ਅਹ ਦੇਖੋ, ਇਸ ਤਰ੍ਹਾਂ ਕਿ ਬੱਚਿਆਂ ਨੂੰ ਕੀ ਫਾਇਦਾ ਹੋਏਗਾ, ਇਹ ਤਾਂ ਤੁਸੀਂ ਆਪਦੇ ਆਪ ਅੱਖੀਂ ਦੇਖਿਆ ਤੇ ਤੁਸੀਂ ਰਿਕਾਰਡ ਵੀ ਕੀਤਾ ਹੈ। ਅਹ ਕਿਸ ਤਰੀਕੇ ਦੇ ਨਾਲ ਸਰਕਾਰੀ ਸਕੂਲ ਖੇੜੀ ਦੇ ਛੋਟੇ-ਛੋਟੇ ਬੱਚੇ ਨੇ ਜਿਹੜੇ, ਉਹ ਮਹਿਜ਼ ਕੁਝ ਕੁ ਦਿਨਾਂ ਦੀ ਟ੍ਰੇਨਿੰਗ ਦੇ ਨਾਲ ਕਿਹੋ ਜਿਹੇ ਟੌਪ ਕਲਾਸ ਪ੍ਰੋਜੈਕਟ ਨੇ ਜਿਹੜੇ ਆਪਾਂ ਸ਼ਾਇਦ ਸੋਚ ਵੀ ਨਹੀਂ ਸਕਦੇ, ਉਹਨਾਂ ਨੇ ਆਪ ਤਿਆਰ ਕੀਤੇ ਨੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹੋਊਗਾ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਹੈਲਥ ਔਰ ਐਜੂਕੇਸ਼ਨ ਜਿਹੜਾ ਚਲੋ ਸਾਡੀ ਪਾਰਟੀ ਦਾ ਵੀ, ਸਾਡਾ ਸਰਕਾਰਾਂ ਦਾ ਵੀ, ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਇਹ ਮਾਡਲ ਤਾਂ ਹੈ ਹੀ ਹੈ, ਕਿਉਂਕਿ ਐਜੂਕੇਸ਼ਨ ਇੱਕ ਇਹੋ ਜਿਹਾ ਅ, ਮ, ਬੂਟਾ ਹੈ ਕਿ ਜਿਹਨੂੰ ਜੇ ਆਪਾਂ ਜਿੰਨਾ ਲਾਵਾਂਗੇ, ਜਿੰਨਾ ਜੜ੍ਹਾਂ ਮਜ਼ਬੂਤ ਕਰਾਂਗੇ, ਉਹਨੇ ਉਨਾ ਹੀ ਪੰਜਾਬ ਨੂੰ, ਸਮਾਜ ਨੂੰ ਤੇ ਦੁਨੀਆ ਨੂੰ ਛਾਂ ਹੈ ਜਿਹੜੀ ਉਹ ਦੇਣੀ ਹੈ। ਨਿੱਜੀ ਤੌਰ ਤੇ ਵੀ ਮੈਂ ਮੇਰੇ ਲਈ ਇਹ ਹਮੇਸ਼ਾ ਟੌਪ ਪ੍ਰਾਇਓਰਟੀ ਰਹੀ ਕਿ ਐਜੂਕੇਸ਼ਨ ਨੂੰ ਪ੍ਰਮੋਟ ਕੀਤਾ ਜਾਏ, ਕਿਉਂਕਿ ਇਹਨਾਂ ਬੱਚਿਆਂ ਨੇ ਦੇਸ਼ ਦਾ ਭਵਿੱਖ ਜਿਹੜਾ ਉਹ ਸਵਾਰਨਾ ਹੈ। ਹੁਣ ਅ, ਅੱਜ ਸੈਕਿੰਡ ਫੇਜ਼ ਹੈ ਜਿਹੜਾ ਉਹ ਅਸੀਂ ਸੁਨਾਮ ਹਲਕੇ ਦੇ ਸਾਰੇ ਹਾਈ ਸਕੂਲ, ਦਸ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ ਰਤੋਕੇ, ਅ, ਉਹਨਾਂ ਨੂੰ ਅਸੀਂ ਰੋਬੋਟਿਕ ਲੈਬਸ ਨੇ ਜਿਹੜੀਆਂ ਉਹ ਦਿੱਤੀਆਂ ਨੇ। ਇਸ ਤੋਂ ਪਹਿਲਾਂ ਅਠਾਰਾਂ ਅ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਸੁਨਾਮ ਹਲਕੇ ਦੇ, ਉਹਨਾਂ ਨੂੰ ਇਹ ਲੈਬਸ ਦਿੱਤੀਆਂ ਜਾ ਚੁੱਕੀਆਂ ਨੇ। ਤਕਰੀਬਨ ਸਵਾ ਸਾਲ ਹੋ ਗਿਆ, ਉਹਨਾਂ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ। ਸਕੈਂ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਤੇ ਇੱਕ ਐਲੀਮੈਂਟਰੀ ਸਕੂਲ, ਯਾਨੀ ਕਿ ਉਨੱਤੀ ਸਕੂਲਾਂ ਨੂੰ ਅ, ਸੁਨਾਮ ਹਲਕੇ ਦਿਆਂ ਨੂੰ ਇਹ ਰੋਬੋਟਿਕ ਲੈਬਸ ਮਿਲ ਚੁੱਕੀਆਂ ਨੇ। ਟ੍ਰੇਨਿੰਗ ਹੈ ਜਿਹੜੀ ਉਹ ਸਪੈਸ਼ਲ ਟੀਚਰ ਰੱਖਿਆ ਗਿਆ ਹਰ ਸਕੂਲ ਦੇ ਵਿੱਚ, ਅ, ਮਹੀਨੇ ਦੇ ਵਿੱਚ ਦੋ ਵਾਰੀ ਜਾਇਆ ਕਰਨਗੇ। ਔਰ ਸਭ ਤੋਂ ਵੱਡੀ ਖੁਸ਼ੀ ਔਰ ਮਾਣ ਦੀ ਗੱਲ ਇਹ ਹੈ ਕਿ ਅ, ਇਹ ਕਰਨ ਦੇ ਨਾਲ ਸੁਨਾਮ ਅਸੈਂਬਲੀ ਹਲਕਾ ਇਕੱਲੇ ਪੰਜਾਬ ਦੇ ਵਿੱਚੋਂ ਹੀ ਨਹੀਂ, ਪੂਰੇ ਮੁਲਕ ਦੇ ਵਿੱਚੋਂ ਕੱਲਾ ਪਹਿਲਾ ਹੀ ਨਹੀਂ, ਕੱਲਮ ਕੱਲਾ ਇੱਕੋ ਇੱਕ ਇਹੋ ਜਿਹਾ ਹਲਕਾ ਬਣ ਚੁੱਕਿਆ ਜਿਹਦੇ ਸਾਰੇ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲ ਔਰ ਹਾਈ ਸਕੂਲ ਸਾਰੇ ਦੇ ਸਾਰੇ ਉਹ ਰੋਬੋਟਿਕ ਲੈਬਸ ਦੇ ਨਾਲ ਇਕਵਿਪ ਲੈਸ ਹੋ ਚੁੱਕੇ ਹੋਣ। ਇਹਦੇ ਲਈ ਮੈਂ ਉਚੇਚੇ ਤੌਰ ਤੇ ਧੰਨਵਾਦ ਅ, ਕਰਦਾ ਆਈ ਸੀ ਆਈ ਸੀ ਦਾ, ਜਿਨ੍ਹਾਂ ਦੇ ਸੀ ਐਸ ਆਰ ਦੇ ਨਾਲ, ਔਰ ਕਿਊਰਿਸ ਕੰਪਨੀ ਜਿਹੜੇ ਜਿਨ੍ਹਾਂ ਦੇ ਕਿਤੇ ਨੇ ਸਾਥੀ, ਜਿਹੜੇ ਇਹਨਾਂ ਲੈਬਸ ਨੂੰ ਇਕਵਿਪ ਕਰਦੇ ਨੇ ਔਰ ਅ, ਅ, ਬੱਚਿਆਂ ਦੀ ਟ੍ਰੇਨਿੰਗ ਹੈ ਜਿਹੜੀ ਉਹ ਹੋਏਗੀ। ਸੋ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਮਝਦਾ ਕਿ ਇਹਦੇ ਨਾਲ ਹੁਣ ਇਹਦਾ ਤੁਸੀਂ ਇੱਕ ਐਗਜ਼ਾਮਪਲ ਇਹ ਦੇਖੋ ਕਿ ਅ, ਪਿਛਲੇ ਸਾਲ, ਸਵਾ ਕੁ ਸਾਲ ਪਹਿਲਾਂ ਅਸੀਂ ਅਠਾਰਾਂ ਸੀਨੀਅਰ ਸੈਕੰਡਰੀ ਸਕੂਲ ਸਕੂਲ ਸੁਨਾਮ ਹਲਕੇ ਦੇ ਉਹ ਲੈਬਸ ਇਕਵਿਪ ਕੀਤੀਆਂ ਸੀਗੀਆਂ ਔਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਪੱਧਰ ਦਾ ਕੰਪੀਟੀਸ਼ਨ ਹੋਇਆ ਸੀਗਾ ਰੋਬੋਟਿਕ ਲੈਬ, ਰੋਬੋਟਿਕ ਜਿਹੜੀਆਂ ਇਹ ਇਕਵਿਪਮੈਂਟ ਬਣਾਉਣ ਦਾ, ਅ, ਹਾਂ, ਉਹਦੇ ਵਿੱਚ ਅ, ਸੁਨਾਮ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ ਬੱਚਿਆਂ ਦਾ, ਬੱਚਾ ਮੁੰਡਿਆਂ ਦੇ ਸਰਕਾਰੀ ਸਕੂਲ ਦਾ ਇੱਕ ਬੱਚਾ ਬਲਾਕ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਇਆ, ਸੁਨਾਮ ਬਲਾਕ ਚੋਂ, ਡਿਸਟ੍ਰਿਕਟ ਦੇ ਵਿੱਚ ਪਹਿਲੇ ਨੰਬਰ 'ਤੇ ਆਇਆ ਤੇ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਆਇਆ। ਸੋ ਮੈਂ ਸਮਝਦਾ ਕਿ ਬਹੁਤ ਮਾਣ ਵਾਲੀ ਗੱਲ ਹੈ ਔਰ ਇਸ ਅ, ਇਹਨਾਂ ਲੈਬਾਂ ਦੇ ਐਸਟੈਬਲਿਸ਼ਮੈਂਟ ਦੇ ਨਾਲ ਅਸੀਂ ਚਾਹੇ ਚੰਡੀਗੜ੍ਹ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਜਿੰਨੀਆਂ ਮਰਜ਼ੀ ਸ- ਸਾਰੀਆਂ ਸਟੇਟਸ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਸੁਨਾਮ ਹਲਕਾ ਜਿਹੜਾ ਉਹ ਲੀਡ ਲੈ ਕੇ ਪਹਿਲੇ ਨੰਬਰ ਤੇ ਆ ਚੁੱਕਿਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਸਿੰਘ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਖੇੜੀ ਹੈ ਅਤੇ ਮੈਂ ਅੱਜ ਇਸ ਲੈਬ ਦਾ ਉਦਘਾਟਨ ਹੈ, ਰੋਬੋਟਿਕਸ ਲੈਬ ਦਾ। ਸਾਨੂੰ ਇਸ ਲੈਬ ਵਿੱਚ A I ਬਾਰੇ ਜਾਣਕਾਰੀ ਹੈ, ਕਿਉਂਕਿ ਅੱਗੇ ਜਿਹੜਾ ਯੁੱਗ ਹੈ ਉਹ A I ਦਾ ਯੁੱਗ ਹੈ। ਸਾਨੂੰ ਜਿਹੜੀ ਚੀਜ਼ ਅਸੀਂ ਕਾਲਜ ਵਗੈਰਾ 'ਚ ਜਾ ਕੇ ਸਿੱਖਦੇ ਸੀ, ਸਪੈਸ਼ਲ ਕਲਾਸਿਸ ਲੈਂਦੇ ਸੀ, ਉਹ ਸਾਨੂੰ ਸਾਡੇ ਸਕੂਲ 'ਚ ਹੀ ਫੈਸਿਲਿਟੀ ਪ੍ਰੋਵਾਈਡ ਕਰੀ ਜਾ ਰਹੀ ਹੈ, ਕਿਉਂਕਿ ਅਸੀਂ ਸਾਡੇ ਜਿਹੜੇ ਫਿਊਚਰ ਹੈ, ਇਨ ਕੇਸ ਸਾਡੇ 'ਚ ਜਿਹੜੇ ਵੀ ਟੈਕਨੋਲੋਜੀ ਆ ਉਹ ਬਹੁਤ ਅਪਗ੍ਰੇਡ ਹੈ, ਸਾਡੀ ਸਾਇੰਸ ਬਹੁਤ ਜ਼ਿਆਦਾ ਅਪਗ੍ਰੇਡ ਹੋ ਰਹੀ ਹੈ। ਇਸ ਕਰਕੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਬਾਰੇ ਨੌਲੇਜ ਹੋਣੀ ਜ਼ਰੂਰੀ ਸੀ। ਇਸ ਕਰਕੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੰਨੀ ਵਧੀਆ ਸਹੂਲਤ ਪ੍ਰੋਵਾਈਡ ਕਰਵਾਈ।
ਸਹੀ ਹੈ। ਤਾਂ ਬੇਟਾ, ਪਹਿਲਾਂ ਕਦੇ ਸੋਚਿਆ ਵੀ ਸਕੂਲਾਂ ਦੇ ਵਿੱਚ ਇਦਾਂ ਦੀਆਂ ਜਾਣਕਾਰੀਆਂ ਮਿਲਣਗੀਆਂ?
ਨਹੀਂ ਸਰ, ਮੇਰੇ ਪਾਪਾ ਵੀ ਇੱਥੇ ਹੀ ਪੜ੍ਹੇ ਨੇਗੇ, ਉਹਨਾਂ ਨੇ ਵੀ ਕਦੇ ਇਹੋ ਜਿਹਾ ਕੁਛ ਨਹੀਂ ਦੇਖਿਆ ਸੀ। ਉਹ ਵੀ ਮੇਰੇ ਤੋਂ ਪੁੱਛਦੇ ਹੁੰਦੇ ਆ ਵੀ ਤੂੰ ਕੀ ਸਿੱਖਿਆ ਅੱਜ, ਵੀ ਤੈਨੂੰ ਕੀ ਨਵਾਂ ਮਿਲਿਆ, ਕੀ ਸਿੱਖਿਆ। ਸਾਡੇ ਜਿਹੜੇ ਸਰ ਸੀ, ਮਿਹਰਬਾਨ ਸਰ, ਅਭੇ ਸਰ, ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਸਿਖਾਉਣ ਦੀ ਅਤੇ ਅਸੀਂ ਬਹੁਤ ਕੁਝ ਸਿੱਖਿਆ ਵੀ।
ਸਹੀ। ਤਾਂ ਅੱਜ ਲੱਗਦਾ ਕੋਈ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਮਾਣ ਹੁੰਦਾ?
ਨਹੀਂ ਸਰ, ਮੈਂ ਪਹਿਲਾਂ ਇੱਕ ਕਲਾਸ ਪ੍ਰਾਈਵੇਟ ਸਕੂਲ 'ਚ ਕੀਤੀ ਸੀ, ਉੱਥੇ ਇੰਨੀ ਫੈਸਿਲਿਟੀਜ਼ ਨਹੀਂ ਥੀ ਜਿੰਨੀਆਂ ਸਰਕਾਰੀ 'ਚ ਸੀ।
ਅਰੇ, ਕਿੰਨਾ ਕੁ ਵਧੀਆ ਲੱਗਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਸਰ। ਅਸੀਂ ਬਹੁਤ ਹੀ ਨਸੀਬ ਵਾਲੇ ਸਮਝਦੇ ਹਾਂ ਕਿ ਸਾਨੂੰ ਹਰਜੋਤ ਸਿੰਘ ਬੈਂਸ ਜੀ ਨੇ ਇਹ ਰੋਬੋਟਿਕਸ ਲੈਬ ਜਿਹੜੀ ਆ ਪ੍ਰੋਵਾਈਡ ਕਰਵਾਈ ਆ। ਸਾਨੂੰ ਇੱਥੇ ਆ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਅਸੀਂ ਸਿੱਖਿਆ, ਅਸੀਂ ਖੁਦ ਡਿਜ਼ਾਇਨ ਕੀਤੇ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਹਰਜੋਤ ਸਰ ਬੈਂਸ ਜੀ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਲੈਬ ਪ੍ਰੋਵਾਈਡ ਕਰਵਾਈ ਹੈ।
ਪਹਿਲਾਂ ਸਕੂਲਾਂ ਦੇ ਵਿੱਚ ਦੇਖਿਆ ਸੀ ਇੰਨਾ ਕੁਝ ਜਾਣਕਾਰੀ ਮਿਲਣੀ?
ਨਹੀਂ ਸਰ, ਸਾਡੇ ਫਾਦਰ ਸਾਹਿਬ ਉਰੋਂ ਹੀ ਪੜ੍ਹੇ ਹੋਏ ਨੇ। ਉਹ ਦੱਸਦੇ ਹੁੰਦੇ ਨੇ ਕਿ ਜਿਹੜਾ ਸਕੂਲ ਆ ਉਹ ਬਹੁਤ ਹੀ ਅਪਗ੍ਰੇਡ ਹੋ ਗਿਆ ਹੈ, ਜਿਨ੍ਹਾਂ ਨੇ ਮਤਲਬ ਕਿ ਉਰੇ ਬਹੁਤ ਹੀ ਲੈਬਾਂ ਖੁੱਲ੍ਹ ਗਈਆਂ ਹਨ, ਜਿਵੇਂ ਕਿ ਆ ਰੋਬੋਟਿਕਸ ਲੈਬ ਹੈ। ਸਾਨੂੰ ਉਰੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਜੋਤ।
ਤਾਂ ਫਿਊਚਰ ਕਿੰਨਾ ਕੁ ਆਸਾਨ ਲੱਗਦਾ ਇਸ ਨਾਲ?
ਸਾਨੂੰ ਜਿਹੜੀਆਂ ਚੀਜ਼ਾਂ ਬਹੁਤ ਪਹਿਲਾਂ ਸਿੱਖਣੀਆਂ ਸੀ, ਉਹ ਸਾਨੂੰ ਹੁਣ ਹੀ ਦਸਵੀਂ ਕਲਾਸ ਦੇ ਵਿੱਚ ਸਿੱਖਣ ਨੂੰ ਮਿਲ ਰਹੀਆਂ ਨੇ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਪ੍ਰੋਵਾਈਡ ਕਰਵਾਇਆ।